ਸਾਹਿਬ ਦੇ ਕਿੱਸੇ ਕਰਕੇ ਹੀ ਪਿਆਰ ਵਾਲੇ ਉਹਨਾਂ ਨੇ ਖੋਪਰ ਤਾਂ ਲੁਹਾ ਲਿਆ, ਪਰ ਗੁਰੂ ਕੀ ਮੋਹਰ ਨੂੰ ਆਪਣੇ ਸਿਰ ਤੋਂ ਵੱਖ ਨਹੀਂ ਹੋਣ ਦਿੱਤਾ। ਤੇ ਉਹਨਾਂ ਦਾ ਜਨਮ ਸਰਦਾਰ ਜੋਧ ਸਿੰਘ ਜੀ ਤੇ ਪਿਆਰ ਵਾਲਿਓ ਮਾਤਾ ਧਰਮ ਕੌਰ ਜੀ ਦੀ ਕੁੱਖ ਤੋਂ ਭਾਈ ਤਾਰੂ ਸਿੰਘ ਦਾ ਜਨਮ ਹੋਇਆ ਪੂਲੇ ਦੀ ਧਰਤੀ ਤੇ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਉਹਨਾਂ ਦੇ ਪਿਤਾ ਭਾਈ ਜੋਧ ਸਿੰਘ ਜੀ ਉਹ ਜੁਝਾਰੂ ਸਿੰਘਾਂ ਦੇ ਵਿੱਚ ਰਹਿ ਕੇ ਦੇਸ਼ ਕੌਮ ਦੀ ਗੁਲਾਮੀ ਨੂੰ ਕੱਟਣ ਲਈ ਪਿਆਰ ਵਾਲਿਓ ਕਮਰ ਕਸਾ ਕੀਤਾ ਹੋਇਆ ਸੀ। ਆਪਣੀਆਂ ਜਾਨਾਂ ਨੂੰ ਤਲੀ ਤੇ ਰੱਖ ਕੇ ਗੁਰੂ ਪੰਥ ਲਈ ਗੁਰੂ ਕੇ ਸਿੱਖ ਇੱਕ ਦੋਹੜਾ ਪੜ੍ਹਦੇ ਰਹੇ, ਰਾਜ ਕਰੇਗਾ ਖ਼ਾਲਸਾ ਆਕੀ ਰਹੇ ਨਾ ਕੋਏ। ਇਹਦੇ ਤੋਂ ਪਹਿਲੇ ਬੰਦ ਹੈ ਪਿਆਰ, ਉਹ ਪੜ੍ਹਨ ਵਾਲੇ ਨੇ, ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ ਬੜੀ ਕਰੇਂਗੇ ਮੌਜ। ਪਿਆਰ ਵਾਲੇ ਗੁਰੂ ਕੇ ਪਿਆਰੇ ਇਹ ਪੜ੍ਹਦੇ ਰਹੇ। ਇਹ ਕਰਨੀ ਨਾਮਾ ਬਾਣੀ ਹੈ ਜੋ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਾਜੀ ਰੁਕਨੁਦੀਨ ਦੇ ਨਾਲ ਜਦੋਂ ਮੱਕੇ ਦੇ ਵਿੱਚ ਗਏ, ਉਸ ਵੇਲੇ ਮੇਰੇ ਪਾਤਸ਼ਾਹ ਨੇ ਇਹ ਵਿਚਾਰ ਕੀਤੀ। ਸਾਰਾ ਕੁਝ ਪਾਤਸ਼ਾਹ ਨੇ ਦੱਸ ਦਿੱਤਾ, ਅਸੀਂ 10 ਜਾਮੇ ਧਾਰਾਂਗੇ ਤੇ ਗੁਰੂ ਕੀਆਂ ਫੌਜਾਂ ਫਿਰ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ ਬੜੀ ਕਰੇਂਗੇ ਮੌਜ। ਤੇ ਪਿਆਰ ਵਾਲਿਓ ਸਤਿਗੁਰਾਂ ਨੇ ਕਹਿ ਦਿੱਤਾ ਵੀ ਗੁਰੂ ਕੇ ਸਿੱਖ ਦਿੱਲੀ ਤਖਤ ਉੱਤੇ ਬੈਠਣਗੇ ਤੇ ਛਤਰ ਝੁਲਣਗੇ ਇਹਨਾਂ ਦੇ ਸੀਸਾਂ ਉੱਤੇ। ਤੇ ਪਿਆਰ ਵਾਲਿਓ ਅਗਲੇ ਬੰਦ 'ਚ ਬੜੇ ਪਿਆਰੇ ਬਚਨ ਨੇ। ਉਹਨਾਂ ਨੇ ਕਿਹਾ, ਮਾਇਆ ਇਕੱਠੀ ਕਰਕੇ ਦੇਹੇਂਗੇ ਲੰਗਰ ਲਾਏ, ਨੰਗਾ ਭੁੱਖਾ ਆਰਥੀ ਖਾਲੀ ਕੋਏ ਨਾ ਜਾਏ। ਨਾਨਕ ਆਖੇ ਰੁਕਨੁਦੀਨ ਇਹ ਵਰਤੇ ਕੀ ਰੀਤ, ਕਰਨੀ ਨਾਮਾ ਜੋ ਪੜੈ ਵਧੇ ਸਾਹਿਬ ਸਿਉ ਪ੍ਰੀਤ। ਦੋਹਰੀ ਫਿਰੇ ਅਕਾਲ ਕੀ ਨਿੰਦਕ ਟਿਕੇ ਨਾ ਕੋਏ, ਬਨ ਪਰਬਤ ਸਭ ਭਜੇਂਗੇ ਤਰੇ ਜਗਤ ਮੈਂ ਜੋਏ। ਰਾਜ ਕਰੇਗਾ ਖ਼ਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਇਹ ਕਰਨੀ ਨਾਮਾ ਬਾਣੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਕਰਨੀ ਨਾਮਾ ਬਾਣੀ ਹੈ, ਜੋ ਕਾਜੀ ਰੁਕਨੁਦੀਨ ਦੇ ਨਾਲ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮੱਕੇ ਦੀ ਧਰਤੀ ਤੇ ਗਏ ਤੇ ਪਿਆਰ ਵਾਲੇ ਉਸ ਵੇਲੇ ਉਚਾਰਨ ਕੀਤਾ। ਤੇ ਮੇਰੇ ਪਾਤਸ਼ਾਹ ਨੇ ਗੁਰੂ ਕੇ ਪਿਆਰਿਆਂ ਨੇ ਪਿਆਰ ਵਾਲੇ ਸਿੱਖ ਧਰਮ ਦੇ ਵਿੱਚ ਰਹਿ ਕੇ ਬਹੁਤ ਕੁਰਬਾਨੀਆਂ ਕੀਤੀਆਂ। ਉਹਨਾਂ ਦੇ ਪਿਤਾ ਆਪਣੇ ਧਰਮ ਲਈ, ਰਾਜ ਲਈ ਹਰ ਇੱਕ ਸਿੱਖ ਬੱਚਾ ਇਹ ਸੰਕਲਪ ਲੈ ਕੇ ਜਨਮ ਲੈਂਦਾ ਹੈ, ਰਾਜ ਕਰੇਗਾ ਖ਼ਾਲਸਾ ਆਕੀ ਰਹੇ ਨਾ ਕੋਇ। ਤੇ ਪਿਆਰ ਵਾਲਿਓ, ਹਰ ਇੱਕ ਸਿੱਖ ਦੇ ਬੱਚੇ ਦੇ ਮਨ 'ਚ ਚਾਅ ਹੈ, ਅਸੀਂ ਖਾਲਸੇ ਹਾਂ, ਅਸੀਂ ਰਾਜ ਭਾਗ ਦੇ ਮਾਲਕ ਹਾਂ। ਤੇ ਪਿਆਰ ਵਾਲਿਓ, ਉਸ ਰਾਜ ਭਾਗ ਦੇ ਲਈ ਰਾਜ ਭਾਗ ਦਾਨ ਵਿੱਚ ਨਹੀਂ ਮਿਲਦੇ, ਰਾਜ ਭਾਗ ਮਿਲਦੇ ਨੇ ਯੁੱਧ ਦੇ ਨਾਲ, ਰਾਜ ਭਾਗ ਮਿਲਦੇ ਨੇ ਆਪਣੀਆਂ ਬਾਹਾਂ ਦੇ ਬਲ ਦੇ ਨਾਲ, ਰਾਜ ਭਾਗ ਮਿਲਦਾ ਹੈ ਆਪਣੀ ਕਿਰਪਾਨ ਦੇ ਜ਼ੋਰ ਦੇ ਨਾਲ। ਤੇ ਪਿਆਰ ਵਾਲਿਓ, ਉਹਨਾਂ ਦੇ ਪਿਤਾ ਭਾਈ ਜੋਧ ਸਿੰਘ ਜੀ, ਜੋ ਜੁਝਾਰੂ ਸਿੰਘਾਂ ਦੇ ਵਿੱਚ ਰਹਿ ਕੇ ਰਾਜ ਲਈ ਲੜ ਰਹੇ ਨੇ। ਤੇ ਪਿਆਰ ਵਾਲਿਓ, ਉਸ ਵੇਲੇ ਮੁਗਲ ਹਕੂਮਤ ਦੇ ਨਾਲ ਝੜਪ ਦੇ ਵਿੱਚ ਉਹਨਾਂ ਦੇ ਪਿਤਾ ਜੀ ਸ਼ਹੀਦ ਹੋ ਜਾਂਦੇ ਨੇ। ਤੇ ਉਹਨਾਂ ਦੀ ਮਾਤਾ, ਮਾਤਾ ਧਰਮ ਕੌਰ ਜੀ, ਉਹਨਾਂ ਦੇ ਦੋ ਬੱਚੇ ਨੇ, ਭਾਈ ਤਾਰੂ ਸਿੰਘ ਜੀ ਤੇ ਭੈਣ ਤਾਰੋ। ਵੇਖੋ, ਇੱਕ ਮਾਂ ਦੇ ਲਈ ਜਦੋਂ ਪਤੀ ਦਾ ਸਾਇਆ ਸਿਰ ਤੋਂ ਉੱਠ ਜਾਵੇ ਤੇ ਪਿਆਰ ਵਾਲਿਓ, ਫਿਰ ਦੋ ਬੱਚਿਆਂ ਨੂੰ ਪਾਲਣਾ ਕਿੰਨਾ ਮੁਸ਼ਕਲ ਹੈ। ਪਰ ਉਹ ਧੰਨ ਮਾਤਾ, ਧੰਨ ਮਾਤਾ ਧਰਮ ਕੌਰ ਜੀ, ਜਿਨ੍ਹਾਂ ਨੇ ਗੁਰੂ ਦੇ ਓਟ ਆਸਰਾ ਲਿਆ, ਗੁਰੂ ਨੂੰ ਸਮਰਪਿਤ ਹੋਏ, ਗੁਰੂ ਅੱਗੇ ਅਰਦਾਸ ਕੀਤੀ, ਸਤਿਗੁਰ, ਜੇ ਤੁਸੀਂ ਇਹ ਦੁੱਖ ਪਾਇਆ ਵੀ ਹੈ ਤੇ ਤੁਸੀਂ ਕੱਟਣਾ ਵੀ ਤੁਸੀਂ ਹੈ। ਪਿਆਰ ਵਾਲਿਓ, ਸੋ ਸਿੱਖ ਸੱਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚਲੈ ਭਾਈ, ਵਿਛੜ ਚੋਟਾਂ ਖਾਵੈ। ਗੁਰੂ ਕਾ ਸਿੱਖ ਉਹੋ ਹੀ ਹੈ ਪਿਆਰ ਵਾਲਿਓ, ਜਿਹੜਾ ਗੁਰੂ ਦੇ ਭਾਣੇ ਦੇ ਵਿੱਚ ਆ ਜਾਂਦਾ ਹੈ। ਧੰਨ ਮਾਤਾ ਧਰਮ ਕੌਰ ਜੀ ਗੁਰੂ ਦੇ ਭਾਣੇ ਵਿੱਚ ਸੱਤ ਬਚਨ ਕਰਕੇ ਪਿਆਰ ਵਾਲੇ ਆਪਣੇ ਬੱਚਿਆਂ ਨੂੰ ਪਾਲਦੀ ਹੈ, ਗੁਰਤੀ ਦਿੰਦੀ ਹੈ ਸਿੱਖੀ ਦੀਆਂ, ਗੁਰਤੀ ਦਿੰਦੀ ਹੈ ਉਹਨਾਂ ਨੂੰ। ਧੰਨ ਗੁਰੂ ਨਾਨਕ ਪਾਤਸ਼ਾਹ ਦਾ ਉੱਚ ਦਾ ਉਪਦੇਸ਼ ਸਮਝਾਉਂਦੀ ਹੈ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ, ਉਹਨਾਂ ਦੀ ਘਾਲ ਕਮਾਈ, ਉਹਨਾਂ ਦੀ ਨਿਮਰਤਾ ਸਮਝਾਉਂਦੀ ਹੈ। ਤੇ ਪਿਆਰ ਵਾਲੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੀ ਸੇਵਾ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਨਿਮਰਤਾ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹਾਦਤ, ਧੰਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦੀਆਂ ਚਾਰ ਜੰਗਾਂ, ਧੰਨ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੀ ਕੋਮਲਤਾ, ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਪਰਉਪਕਾਰੀ ਜੀਵਨ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੇ ਪਿਆਰ ਵਾਲੇ ਧੰਨ ਕਲਗੀਧਰ ਪਾਤਸ਼ਾਹ ਦਾ ਸਰਬੰਸ ਦਾਨ ਦਾ ਸਾਰਾ ਉਹਨਾਂ ਨੂੰ ਵਾਕਿਆ ਸੁਣਾਉਂਦੀ ਹੈ, ਉਹਨਾਂ ਨੂੰ ਬਾਰ-ਬਾਰ ਸਾਖੀਆਂ ਸੁਣਾ ਕੇ ਸਿੱਖੀ ਦੇ ਵਿੱਚ ਪੱਕਿਆ ਕਰਦੀ ਹੈ। ਇੱਕ ਗੱਲ ਚੇਤੇ ਰੱਖਿਓ ਪਿਆਰ ਵਾਲਿਓ, ਕਿ ਵੀ ਮਾਂ ਚਾਹੇ ਪੁੱਤ ਨੂੰ ਸਾਧ ਬਣਾ ਦਵੇ, ਮਾਂ ਚਾਹੇ ਪੁੱਤ ਨੂੰ ਡਾਕੂ ਬਣਾ ਦਵੇ, ਮਾਂ ਚਾਹੇ ਪੁੱਤ ਨੂੰ ਸੰਤ ਬਣਾ ਦਵੇ, ਮਾਂ ਚਾਹੇ ਪੁੱਤ ਨੂੰ ਸੂਰਮਾ ਬਣਾ ਦਵੇ, ਇਹ ਮਾਂ ਦੇ ਹੱਥ ਵਿੱਚ ਹੈ। ਪਰ ਮਾਂ ਦਾ ਜੀਵਨ ਵੀ ਚਾਹੀਦਾ ਪਿਆਰ ਵਾਲੇ। ਤੇ ਜੇ ਮਾਂ ਸਾਰੀ ਸਾਰੀ ਰਾਤ ਬਹਿ ਕੇ ਇੰਸਟਾ ਤੇ ਜੇ ਰੀਲਾਂ ਵੇਖਦੀ ਹੈ ਤੇ ਬਣਾਉਂਦੀ ਹੈ, ਤੇ ਪਿਆਰ ਵਾਲੇ ਉਹਦਾ ਪੁੱਤ ਭਾਈ ਤਾਰੂ ਸਿੰਘ ਨਹੀਂ ਬਣਨ ਲੱਗਾ ਕਿਤੇ।
ਹਾਂ, ਜੱਜੀ ਵੈਸ ਵਰਗੇ ਜ਼ਰੂਰ ਬਣ ਜਾਣਗੇ, ਪਰ ਪਿਆਰ ਵਾਲੇ ਗੁਰੂ ਕੇ ਸਿੱਖ ਨਹੀਂ ਬਣਨ ਲੱਗੇ। ਜੇ ਗੁਰੂ ਕੇ ਸਿੱਖ ਬਣਨਾ ਹੈ, ਫਿਰ ਮਾਂ ਨੂੰ ਘਾਲ ਕਮਾਈ ਕਰਨੀ ਪੈਣੀ ਹੈ, ਸਿਮਰਨ ਕਰਨਾ ਪੈਣਾ, ਸੇਵਾ ਕਰਨੀ ਪੈਣੀ ਹੈ। ਤੇ ਪਿਆਰ ਵਾਲੇ ਮਾਂ ਨੇ ਸਿੱਖਿਆ ਦਿੱਤੀ, ਲੋਹੜੀਆਂ ਦਿੱਤੀਆਂ, ਪੂਤਾ ਪਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਤੇ ਪਿਆਰ ਵਾਲੇ ਮਾਂ ਨੇ ਪੁੱਤ ਨੂੰ ਸਿੱਖੀ ਦੇ ਲੜ ਲਾਇਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਉਹਨਾਂ ਦੀ ਬਾਂਹ ਫੜਾ ਦਿੱਤੀ, ਅੰਮ੍ਰਿਤ ਛਕਿਆ, ਦੋਨੋਂ ਭੈਣ ਭਰਾ ਗੁਰਸਿੱਖ ਬਣ ਗਏ ਨੇ। ਮਾਂ ਬੱਚਿਆਂ ਨੂੰ ਬਾਣੀ ਸਿਖਾਉਂਦੀ ਹੈ, ਸਾਖੀਆਂ ਸੁਣਾਉਂਦੀ ਹੈ ਤੇ ਪਿਆਰ ਵਾਲੇ ਉਹਨਾਂ ਦੇ ਦੋਨੋਂ ਬੱਚੇ ਸਿੱਖੀ ਵਿੱਚ ਪੱਕੇ ਹੋ ਗਏ ਨੇ। ਤੇ ਪਿਆਰ ਵਾਲਿਓ, ਸਮਾਂ ਮਹੀਨਾ ਹੈ, ਠੰਡ ਬਹੁਤ ਹੈ। ਤੇ ਪਿਆਰ ਵਾਲਿਓ, ਭਾਈ ਤਾਰੂ ਸਿੰਘ ਜੀ ਦੀ ਉਮਰ ਬੜੀ ਛੋਟੀ ਹੈ, 10-12 ਸਾਲ ਉਮਰ ਹੈ, ਬੜੇ ਗਰਮ ਕੱਪੜੇ ਪਾਏ ਹੋਏ ਨੇ, ਲੋਈ ਦੀ ਬੁੱਕਲ ਮਾਰੀ ਹੋਈ ਹੈ। ਤੇ ਕੀ ਦੇਖਦੇ ਨੇ? ਜੁਝਾਰੂ ਸਿੰਘ ਜੋ ਜੰਗਲ ਦੇ ਵਿੱਚ ਜਾ ਰਹੇ ਨੇ, ਵਰਖਾ ਹੋ ਰਹੀ ਹੈ, ਪਰ ਉਹਨਾਂ ਦੇ ਤਨ ਤੇ ਕੋਈ ਚੱਜ ਦਾ ਕੱਪੜਾ ਨਹੀਂ ਹੈਗਾ, ਖਾਣ ਨੂੰ ਕੋਈ ਅੰਨ ਨਹੀਂ ਹੈ। ਤੇ ਪਿਆਰ ਵਾਲੇ ਕੀ ਦੇਖਿਆ ਭਾਈ ਤਾਰੂ ਸਿੰਘ ਨੇ? ਉਹ ਪੱਤੇ ਤੋੜ ਤੋੜ ਕੇ ਉਹ ਸਿੰਘ ਖਾ ਰਹੇ ਨੇ। ਅਜੇ ਬੱਚਾ ਬੜਾ ਛੋਟਾ ਹੈ। ਤੇ ਪਿਆਰ ਵਾਲੇ ਜਦੋਂ ਭਾਈ ਤਾਰੂ ਸਿੰਘ ਨੇ ਇਹ ਚੀਜ਼ ਦੇਖੀ ਆ, ਆ ਕੇ ਆਪਣੀ ਮਾਤਾ ਨੂੰ ਕਿਹਾ ਕਿ ਮਾਂ, ਅੱਜ ਮੈਂ ਗੁਰੂ ਕੇ ਖਾਲਸੇ ਦੇ ਦਰਸ਼ਨ ਕੀਤੇ। ਪਰ ਮਾਂ ਕਹਿੰਦੀ ਵੀ ਪੁੱਤ, ਤੂੰ ਤੇ ਬੜਾ ਵਡਭਾਗਾ ਹੈ ਜੇ ਗੁਰੂ ਕੇ ਖਾਲਸੇ ਦੇ ਦਰਸ਼ਨ ਕੀਤੇ ਆ। ਤੇ ਪਿਆਰ ਵਾਲੇ ਕਹਿੰਦਾ, ਮਾਂ, ਪਰ ਮੇਰਾ ਚਿੱਤ ਬੜਾ ਉਦਾਸ ਹੈ। ਕਹਿੰਦੀ, ਪੁੱਤ, ਕੀ ਗੱਲ ਹੋ ਗਈ? ਜਦੋਂ ਗੁਰੂ ਕੇ ਸਿੱਖਾਂ ਦੇ ਦਰਸ਼ਨ ਕਰੀਏ ਸਗੋਂ ਮਨ ਬਾਗੋ ਬਾਗ ਹੋ ਜਾਂਦਾ ਹੈ, ਪਰ ਤੇਰਾ ਚਿੱਤ ਉਦਾਸ ਕਾਹਤੋਂ ਹੋ ਗਿਆ? ਤੇ ਪਿਆਰ ਵਾਲੀ ਉਸ ਵੇਲੇ ਭਾਈ ਤਾਰੂ ਸਿੰਘ ਜੀ ਦੱਸਦੇ ਨੇ, ਮਾਂ, ਜਦੋਂ ਮੈਂ ਖਾਲਸੇ ਦੇ ਦਰਸ਼ਨ ਕੀਤੇ, ਠੰਡ ਬਹੁਤ ਹੀ, ਵਰਖਾ ਹੋ ਰਹੀ, ਪਰ ਖਾਲਸੇ ਦੇ ਗੁਰੂ ਕੇ ਪਿਆਰਿਆਂ ਦੇ ਤਨ ਤੇ ਕੋਈ ਚੱਜ ਦਾ ਕੱਪੜਾ ਨਹੀਂ ਹੈਗਾ ਜੋ ਆਪਣੇ ਠੰਡ ਤੋਂ ਲੁਕਾ ਸਕਣ। ਖਾਣ ਨੂੰ ਉਹਨਾਂ ਕੋਲ ਅੰਨ ਨਹੀਂ ਹੈਗਾ, ਉਹ ਪੱਤੇ ਤੋੜ ਕੇ ਖਾ ਕੇ ਗੁਜ਼ਾਰਾ ਕਰ ਰਹੇ ਸਨ। ਜਦੋਂ ਇਹ ਵਾਰਤਾ ਸੁਣੀ ਮਾਤਾ ਧਰਮ ਕੌਰ ਨੇ ਭਾਈ ਤਾਰੂ ਸਿੰਘ ਦੇ ਮੁਖ ਤੋਂ, ਤੇ ਪਿਆਰ ਵਾਲਿਓ, ਉਸ ਵੇਲੇ ਮਾਤਾ ਧਰਮ ਕੌਰ ਨੇ ਆਪਣੀ ਗਲਵੱਕੜੀ ਵਿੱਚ ਲਿਆ, ਗਲਵੱਕੜੀ ਵਿੱਚ ਲੈ ਕੇ ਭਾਈ ਤਾਰੂ ਸਿੰਘ ਨੂੰ ਕਿਹਾ, ਪੁੱਤ, ਮੈਂ ਤੈਨੂੰ ਪ੍ਰਸ਼ਾਦਾ ਪਾਣੀ ਤਿਆਰ ਕਰਦਾ ਕਰਾਂਗੀ, ਤੂੰ ਇੰਜ ਕਰਿਆ ਕਰ, ਤੂੰ ਸ਼ਾਮ ਨੂੰ ਪ੍ਰਸ਼ਾਦਾ ਪਾਣੀ ਲੈ ਕੇ ਜੰਗਲ ਦੇ ਵਿੱਚ ਚਲਿਆ ਜਾਇਆ ਕਰ, ਉਹਨਾਂ ਸਿੱਖਾਂ ਨੂੰ ਛਕਾ ਲਿਆ ਕਰ। ਤੇ ਪਿਆਰ ਵਾਲੇ ਇਸੇ ਤਰ੍ਹਾਂ ਕੀਤਾ। ਪਹਿਲੇ ਦਿਨ ਮਾਤਾ ਨੇ ਸ਼ੁਰੂ ਕੀਤਾ ਇੱਕ ਤਵੇ ਤੋਂ, ਜਿੰਨਾ ਕੁ ਘਰ ਵਿੱਚ ਆਟਾ ਸੀ, ਜਿੰਨਾ ਕੁ ਉਹਨਾਂ ਕੋਲ ਸਬਜ਼ੀ ਭਾਜੀ ਸੀ, ਉਹਨਾਂ ਨੇ ਉਹ ਪ੍ਰਸ਼ਾਦਾ ਪਾਣੀ ਤਿਆਰ ਕੀਤਾ। ਤੇ ਪਿਆਰ ਵਾਲੇ ਭਾਈ ਤਾਰੂ ਸਿੰਘ ਨੂੰ ਉਹਨਾਂ ਦੇ ਸਿਰ ਤੇ ਇੱਕ ਟੋਕਰੀ ਦੇ ਵਿੱਚ ਪਾ ਕੇ, ਹਾਂਡੀ ਦੇ ਵਿੱਚ ਦਾਲ ਪਾ ਕੇ, ਕੁਝ ਪ੍ਰਸ਼ਾਦੇ ਤਿਆਰ ਕਰਕੇ, ਘਰ ਵਿੱਚ ਕੁਝ ਕੰਬਲ ਹੀ ਪਿਆਰ ਵਾਲਿਓ, ਉਹ ਉਹਨਾਂ ਦੀ ਟੋਕਰੀ ਵਿੱਚ ਰੱਖ ਕੇ ਭਾਈ ਤਾਰੂ ਸਿੰਘ ਨੂੰ, ਉਹਨਾਂ ਦੀ ਭੈਣ ਨਾਲ, ਭੈਣ ਤਾਰੋ, ਦੋਨੋਂ ਭੈਣ ਭਰਾ ਜੰਗਲ ਵਿੱਚ ਜਾਂਦੇ ਨੇ ਔਰ ਜੁਝਾਰੂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਂਦੇ ਨੇ। ਤੇ ਪਿਆਰ ਵਾਲਿਓ, ਜਦੋਂ ਪ੍ਰਸ਼ਾਦਾ ਛਕਾਉਂਦੇ ਨੇ ਨਾ ਗੁਰੂ ਕੇ ਖਾਲਸੇ ਨੂੰ, ਹੁਣ ਉਸ ਵੇਲੇ ਜਥੇਦਾਰ ਨੇ ਇੱਕ ਅਰਦਾਸ ਕੀਤੀ, ਕਿਹਾ ਇਸ ਭਾਈ ਤਾਰੂ ਸਿੰਘ ਨੇ ਗੁਰੂ ਕੇ ਖਾਲਸੇ ਦੀ ਸੇਵਾ ਕੀਤੀ ਹੈ, ਦਾਣਾ ਪਾਣੀ ਗੁਰੂ ਕਾ, ਟਹਿਲ ਸੇਵਾ ਤੇਰੇ ਗੁਰ ਸਿੱਖਾਂ ਦੀ। ਤੇ ਪਿਆਰ ਵਾਲਿਓ, ਉਸ ਵੇਲੇ ਅਰਦਾਸ ਕੀਤੀ ਤਾਰੂ ਸਿੰਘ ਦੀ, ਸਤਿਗੁਰ ਭੁਝੰਗੀ ਤਾਰੂ ਸਿੰਘ ਦੀ ਸਿੱਖੀ ਆ ਜਿਹੜੀ, ਉਹ ਕੇਸਾਂ ਸਵਾਸਾਂ ਦੇ ਨਾਲ ਨਿਭ ਜੇ। ਤੇ ਪਿਆਰ ਵਾਲਿਓ, ਰੋਜ਼ ਰੂਟੀਨ ਦੇ ਨਾਲ ਭਾਈ ਤਾਰੂ ਸਿੰਘ ਜੀ ਰੋਜ਼ ਪ੍ਰਸ਼ਾਦਾ ਤਿਆਰ ਕਰਦੇ ਨੇ ਔਰ ਜੁਝਾਰੂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣ ਜੰਗਲ ਦੇ ਵਿੱਚ ਜਾਂਦੇ ਨੇ। ਤੇ ਪਿਆਰ ਵਾਲਿਓ, ਕੀ ਦੇਖਦੇ ਨੇ, ਸਮਾਂ ਬਣਿਆ ਜਦੋਂ ਉਹਨਾਂ ਕੋਲ ਜ਼ਮੀਨ ਹੈ, ਭਾਈ ਤਾਰੂ ਸਿੰਘ ਜਦੋਂ ਵੱਡੇ ਹੁੰਦੇ ਨੇ, ਆਪ ਖੇਤੀਬਾੜੀ ਕਰਦੇ ਨੇ ਔਰ ਹਰ ਆਏ ਗਏ ਦੀ ਘਰ ਵਿੱਚ ਸੇਵਾ ਕਰਦੇ ਨੇ। ਇੱਕ ਚੀਜ਼ ਚੇਤੇ ਰੱਖਿਓ, ਗੁਰੂ ਘਰ ਦਾ ਇਹ ਸਿਧਾਂਤ ਹੈ, ਪਾਤਸ਼ਾਹ ਦਾ ਬਚਨ ਹੈ, ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਸੋਆ। ਪਿਆਰ ਵਾਲੇ ਭਾਈ ਗੁਰਦਾਸ ਜੀ ਦੀ ਵਾਰ ਹੈ, ਹਰ ਸਿੱਖ ਦੇ ਘਰ ਵਿੱਚ ਕੀਰਤਨ ਹੋਵੇ, ਆਏ ਗਏ ਪ੍ਰਸ਼ਾਦਾ ਛਕਾਇਆ ਜਾਵੇ, ਆਏ ਗਏ ਦੀ ਸੇਵਾ ਕੀਤੀ ਜਾਵੇ। ਮੇਰੇ ਪਾਤਸ਼ਾਹ ਨੇ ਕਿਹਾ ਹੈ ਵੀ ਹਰ ਇੱਕ ਸਿੱਖ ਦਾ ਘਰ ਧਰਮਸ਼ਾਲਾ ਹੋਵੇ, ਹਰ ਇੱਕ ਸਿੱਖ ਦਾ ਘਰ ਗੁਰਦੁਆਰਾ ਬਣ ਜਾਵੇ, ਜਿੱਥੇ ਆਏ ਗਏ ਆ ਗਿਆ ਉਹਨੂੰ ਪ੍ਰਸ਼ਾਦਾ ਛਕਾਇਆ ਜਾਵੇ। ਜੇ ਕੋਈ ਨੰਗਾ ਆ ਗਿਆ ਹੈ, ਉਹਦੇ ਤਨ ਤੇ ਕੱਪੜਾ ਢੱਕ ਕੇ ਉਹਦੀ ਪੂਰਤੀ ਕੀਤੀ ਜਾਵੇ। ਤੇ ਪਿਆਰ ਵਾਲੇ ਭਾਈ ਤਾਰੂ ਸਿੰਘ ਜੀ, ਹਰ ਕੋਈ ਉਹਨਾਂ ਦਾ ਸਤਿਕਾਰ ਕਰਦਾ ਹੈ, ਮੁਸਲਮਾਨ, ਹਿੰਦੂ, ਸਾਰੇ ਭਾਈ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਨੇ।